ਅਕਾਲੀ ਦਲ ਨੂੰ ਲੱਗਾ ਵੱਡਾ ਝਟਕਾ। ਅਕਾਲੀ ਦਲ ਦੇ ਵਿਧਾਇਕ ਆਪ ਦੇ ਵਿੱਚ ਸ਼ਾਮਿਲ। ਅਕਾਲੀ ਦਲ ਡਾਕਟਰ ਸੁਖਵਿੰਦਰ ਸੁੱਖੀ ਨੇ ਛੱਡਿਆ ਅਕਾਲੀ ਦਲ। ਬੰਗਾ ਤੋਂ ਅਕਾਲੀ ਵਿਧਾਇਕ ਨੇ ਡਾਕਟਰ ਸੁਖਵਿੰਦਰ ਸੁੱਖੀ। ਪੰਜਾਬ ਏਜੀਟੀਐਫ ਦੀ ਵੱਡੀ ਕਾਰਵਾਈ, ਕਤਲ ਦੇ ਵਿੱਚ ਲੋੜੀਂਦੇ 5 ਮੁਲਜ਼ਮਾਂ ਨੂੰ ਕੀਤਾ ਕਾਬੂ। ਮਾਸਟਰਮਾਈਂਡ ਸੁਨੀਲ ਭੰਡਾਰੀ ਗ੍ਰਿਫਤਾਰ। ਕਈ ਅਪਰਾਧਿਕ ਮਾਮਲਿਆਂ ਦੇ ਵਿੱਚ ਸ਼ਾਮਿਲ ਮੁਲਜ਼ਮ ਕਤਲ ਦੀਆਂ ਵਾਰਦਾਤਾਂ ਨੂੰ ਦਿੰਦੇ ਸਨ ਅੰਜਾਮ। ਪੱਛਮੀ ਬੰਗਾਲ ਵਿਖੇ ਡਾਕਟਰ ਦੇ ਨਾਲ ਹੋਏ ਹਾਦਸੇ ਦਾ ਮਾਮਲਾ। ਸੰਗਰੂਰ ਵਿਖੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਵੱਲੋਂ ਹੜਤਾਲ। ਡਾਕਟਰਾਂ ਨੇ ਰੋਸ ਪ੍ਰਦਰਸ਼ਨ ਕਰਕੇ ਮੰਗਿਆ ਇਨਸਾਫ। ਕੈਂਡਲ ਮਾਰਚ ਦੇ ਵਿੱਚ ਵੱਖ-ਵੱਖ ਡਾਕਟਰਾਂ ਨੇ ਲਿਆ ਹਿੱਸਾ। ਪਿੰਡ ਸਾਗੜਾ ਦੇ ਨੌਜਵਾਨ ਨੇ ਜ਼ਮੀਨ ਹੜਪਣ ਦੇ ਲਗਾਏ ਦੋਸ਼। ਗ੍ਰਾਮ ਪੰਚਾਇਤ ਅਤੇ ਬੀਡੀਪੀਓ ਤੇ ਲਗਾਏ ਜਬਰਨ ਜ਼ਮੀਨ ਹੜਪਣ ਦੇ ਦੋਸ਼। ਰਜਿਸਟਰੀ ਵਾਲੀ ਜ਼ਮੀਨ ਤੇ ਗਲਤ ਨਿਸ਼ਾਨਦੇਹੀ ਤੇ ਕੀਤਾ ਕਬਜ਼ਾ। ਆਟੋ ਯੂਨੀਅਨ ਦੀ ਪ੍ਰਧਾਨਗੀ ਨੂੰ ਲੈ ਕੇ ਭਖਿਆ ਵਿਵਾਦ। ਸਾਬਕਾ ਪ੍ਰਧਾਨ ਨੇ ਕਿਹਾ ਕਿ ਧੱਕੇਸ਼ਾਹੀ ਦੇ ਨਾਲ ਬਣਿਆ ਪ੍ਰਧਾਨ। ਨਵੇਂ ਬਣੇ ਪ੍ਰਧਾਨ ਦੀ ਯੂਨੀਅਨ ਦੀ ਕੋਈ ਰਜਿਸਟ੍ਰੇਸ਼ਨ ਨਹੀਂ। ਆਜ਼ਾਦੀ ਦਿਹਾੜੇ ਨੂੰ ਲੈ ਕੇ ਪੁਲਿਸ ਪੂਰੀ ਤਰ੍ਹਾਂ ਮੁਸਤੈਦ। ਸ਼ਹਿਰ ਦੇ ਵਿੱਚ ਪੁਲਿਸ ਵੱਲੋਂ ਕੱਢਿਆ ਗਿਆ ਫਲੈਗ ਮਾਰਚ। ਸ਼ੱਕੀ ਵਿਅਕਤੀਆਂ ਨੂੰ ਰੋਕ ਕੇ ਕੀਤੀ ਗਈ ਪੁੱਛਗਿੱਛ। ਫ਼ਿਰੋਜ਼ਪੁਰ ਦੇ ਪਿੰਡ ਲੱਖੋਕੇ ਬਹਿਰਾਮ ਦੇ ਵਿਖੇ ਚੋਰੀ। 5 ਤੋਂ 7 ਹਥਿਆਰਬੰਦ ਲੁਟੇਰਿਆਂ ਨੇ ਘਰ ਨੂੰ ਬਣਾਇਆ ਨਿਸ਼ਾਨਾ। ਪਰਿਵਾਰਕ ਮੈਂਬਰਾਂ ਨੂੰ ਬੰਧਕ ਬਣਾ ਕੇ ਲੁੱਟ ਦੀ ਵਾਰਦਾਤ ਨੂੰ ਦਿੱਤਾ ਅੰਜਾਮ। ਡੇਰਾਬੱਸੀ ਦੇ ਦੱਪੜ ਟੋਲ ਪਲਾਜ਼ਾ ਤੇ ਹੁੱਲੜਬਾਜ਼ਾਂ ਦਾ ਹੰਗਾਮਾ। ਹੁੱਲੜਬਾਜ਼ਾਂ ਨੇ ਬੂਮ ਬੈਰੀਅਰ ਤੋੜ ਕੇ ਕੀਤਾ ਹੰਗਾਮਾ। ਟੋਲ ਕਰਮੀਆਂ ਦੇ ਨਾਲ ਬਹਿਸਬਾਜ਼ੀ ਕਰਦੇ ਆਏ ਨਜ਼ਰ। ਪੂਰੀ ਘਟਨਾ ਸੀਸੀਟੀਵੀ ਕੈਮਰੇ 'ਚ ਹੋਈ ਕੈਦ। ਪਾਣੀ ਦੀ ਟੈਂਕੀ ਦੇ ਵਿੱਚ ਜ਼ਹਿਰੀਲੀ ਚੀਜ਼ ਮਿਲਾਉਣ ਦਾ ਖਦਸ਼ਾ। ਗੁਰਦੁਆਰਾ ਸਾਹਿਬ ਦੇ ਵਿੱਚ ਕਰਵਾਈ ਪਾਣੀ ਨਾ ਪੀਣ ਦੇ ਲਈ ਅਨਾਉਂਸਮੈਂਟ। ਪਾਣੀ ਦੀ ਟੈਂਕੀ ਦੇ ਵਿੱਚ 4500 ਦੇ ਕਰੀਬ ਲੋਕ ਵਰਤਦੇ ਹਨ ਪੀਣ ਯੋਗ ਪਾਣੀ। ਕੈਨੇਡਾ ਦੇ ਵਿੱਚ ਪੰਜਾਬੀ ਨੌਜਵਾਨ ਦੀ ਮੌਤ। ਰੋਡ ਐਕਸੀਡੈਂਟ ਦੇ ਵਿੱਚ ਹੋਈ ਮੌਤ। ਪਤਨੀ ਸਮੇਤ ਰਹਿ ਰਿਹਾ ਸੀ ਕੈਨੇਡਾ। ਹਸਪਤਾਲ ਦੇ ਵਿੱਚ ਇਲਾਜ ਦੌਰਾਨ ਤੋੜਿਆ ਦਮ।